Bharat ਸਰਕਾਰ ਨੇ ਦਾਅਵਾ ਕੀਤਾ ਕਿ ਹਾਲੇ ਆਪਰੇਸ਼ਨ ਸਿੰਦੂਰ ਜਾਰੀ ਰਹੇਗਾ। 3 ਦਿਨਾਂ ਦੇ ਦੌਰਾਨ ਭਾਰਤੀ ਸੈਨਾਵਾਂ ਨੇ ਪਾਕਿਸਤਾਨ ਦੇ ਵਿੱਚ ਕੀਤੀ ਜਵਾਬੀ ਕਾਰਵਾਈ ਦੇ ਤਹਿਤ ਕਰੀਬ 40 ਦੇ ਕਰੀਬ ਜਿਹੜੇ ਪਾਕਿਸਤਾਨ ਦੇ ਜਵਾਨ ਸ਼ਹੀਦ ਹੋਏ ਨੇ, 100 ਤੋਂ ਵੱਧ ਅੱਤਵਾਦੀ ਮਾਰੇ ਗਏ ਨੇ ਤੇ ਨਾਲ ਦੀ ਨਾਲ ਕਈ ਪਾਕਿਸਤਾਨੀ ਜਹਾਜ਼ ਵੀ ਭਾਰਤੀ ਸੈਨਾਵਾਂ ਨੇ ਹੇਠਾਂ ਡੇਗੇ ਨੇ ਤੇ ਕਈਆਂ ਨੂੰ ਹਵਾ 'ਚ ਹੀ ਤਬਾਹ ਕੀਤਾ। ਅੱਜ ਇਸ ਮਸਲੇ ਦੇ ਵਿੱਚ ਦੁਬਾਰਾ 12 ਵਜੇ ਦੋਨਾਂ ਦੇਸ਼ਾਂ ਦੇ DGMO ਦੀ ਬੈਠਕ ਹੋ ਰਹੀ ਹੈ। ਪੂਰੀ ਖਬਰ ਆ ਕਿ ਪਾਕਿਸਤਾਨ ਦੇ ਖਿਲਾਫ ਆਰਮੀ ਦੀ ਕਾਰਵਾਈ ਰੋਕਣ ਦੀ ਸਹਿਮਤੀ ਦੇ ਕਰੀਬ 24 ਘੰਟੇ ਬਾਅਦ ਭਾਰਤੀ ਸੈਨਾ ਦੇ ਆਪਰੇਸ਼ਨ ਸਿੰਦੂਰ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। Director General of Military Operations DGMO Lieutenant General Rajiv Ghai, Vice Admiral AN Pramod ਅਤੇ ਏਅਰ ਮਾਰਸ਼ਲ AK ਭਾਰਤੀ ਨੇ ਪਾਕਿਸਤਾਨ ਦੀਆਂ ਹਰਕਤਾਂ ਅਤੇ ਭਾਰਤ ਦੀ ਕਾਰਵਾਈ ਦੇ ਬਾਰੇ ਦੱਸਿਆ। ਉਹਨਾਂ ਕਿਹਾ ਕਿ ਜਿਸ ਮਕਸਦ 'ਚ ਜਾਂ ਜਿਸ ਮਕਸਦ ਨਾਲ ਆਪਰੇਸ਼ਨ ਸਿੰਦੂਰ ਸ਼ੁਰੂ ਕੀਤਾ ਹੈ, ਉਸ ਨੂੰ ਪੂਰਾ ਕਰ ਲਿਆ ਗਿਆ ਹੈ। ਉਧਰ ਹਵਾਈ ਸੈਨਾ ਨੇ ਇਹਨਾਂ ਹਮਲਿਆਂ 'ਚ ਅਹਿਮ ਭੂਮਿਕਾ ਨਿਭਾਈ ਤੇ ਇਹਨਾਂ ਵਿੱਚੋਂ ਕੁਝ ਦੇ ਸਥਾਨਾਂ ਤੇ ਹਮਲਾ ਵੀ ਕੀਤਾ ਹੈ। ਨਾਲ ਦੀ ਨਾਲ ਇਹ ਵੀ ਦੱਸਿਆ ਕਿ ਏਅਰ ਫੋਰਸ ਨੇ ਵੀ ਹਥਿਆਰਾਂ ਦੇ ਸਾਧਨ ਉਪਲਬਧ ਕਰਵਾਏ ਨੇ। ਘਈ ਨੇ ਦੱਸਿਆ ਕਿ ਭਾਰਤ ਨੇ 7 ਮਈ ਦੀ ਰਾਤ ਨੂੰ 9 ਅੱਤਵਾਦੀ ਠਿਕਾਣਿਆਂ ਨੂੰ ਨਿਸ਼ਾਨਾ ਬਣਾ ਕੇ ਹਮਲਾ ਕੀਤਾ। ਇਸ ਵਿੱਚ 100 ਤੋਂ ਜ਼ਿਆਦਾ ਅੱਤਵਾਦੀ ਮਾਰੇ ਗਏ ਨੇ। ਇਸ ਸਵਾਲ ਤੇ ਭਾਰਤ ਨੇ ਕਿੰਨੇ ਪਾਕਿਸਤਾਨੀ ਜਹਾਜ਼ ਡੇਗੇ ਨੇ, ਇਸ ਮਸਲੇ 'ਚ ਭਾਰਤੀ ਨੇ ਦੱਸਿਆ ਕਿ ਉਹਨਾਂ ਦੇ ਜਹਾਜ਼ਾਂ ਨੂੰ ਸਾਡੀ ਸੀਮਾ ਦੇ ਵਿੱਚ ਵੜਨ ਤੋਂ ਰੋਕਿਆ ਗਿਆ ਤੇ ਕੁਝ ਉਹਨਾਂ ਦੇ ਜਹਾਜ਼ ਵੀ ਥੱਲੇ ਡਿੱਗੇ ਨੇ। ਸੈਨਾ ਨੇ ਕਿਹਾ ਕਿ 7 ਤੋਂ 10 ਮਈ ਦੇ ਵਿਚਕਾਰ ਪਾਕਿਸਤਾਨ ਦੇ 35-40 ਜਿਹੜੇ ਸੈਨਿਕ ਅਤੇ ਅਫਸਰ ਮਾਰੇ ਗਏ ਨੇ। ਉਹਨਾਂ ਦੇ ਸੈਨਿਕ ਠਿਕਾਣਿਆਂ ਨੂੰ ਵੀ ਭਾਰੀ ਨੁਕਸਾਨ ਪਹੁੰਚਾਇਆ ਗਿਆ। ਇਸ ਆਪਰੇਸ਼ਨ ਵਿੱਚ ਸ਼ਾਮਲ ਸਾਡੇ ਸਾਰੇ ਪਾਇਲਟ ਸੁਰੱਖਿਅਤ ਹਨ। ਪਾਕਿਸਤਾਨੀ ਜਹਾਜ਼ ਸਾਡੀ ਸੀਮਾ ਵਿੱਚ ਨਹੀਂ ਵੜ ਪਾਏ, ਇਸ ਲਈ ਉਹਨਾਂ ਦਾ ਮਲਬਾ ਸਾਡੇ ਕੋਲ ਨਹੀਂ ਹੈ, ਪਰ ਅਸੀਂ ਉਹਨਾਂ ਦੇ ਕਾਫੀ ਜਹਾਜ਼ ਡੇਗੇ ਨੇ। ਉਹਨਾਂ ਦੱਸਿਆ ਕਿ ਭਾਰਤ ਦੀ 7 ਮਈ ਦੀ ਕਾਰਵਾਈ ਤੋਂ ਬਾਅਦ ਪਾਕਿਸਤਾਨ ਨੇ LOC ਦਾ ਉਲੰਘਣ ਕੀਤਾ। ਇਸ ਦੀ ਬਾਅਦ ਵਿੱਚ ਘਟਨਾਵਾਂ ਵਿੱਚ ਸਾਡੇ ਕਈ ਨਾਗਰਿਕਾਂ ਦੇ ਜਾਨ ਗਈ ਹੈ ਤੇ ਨਾਲ 5 ਭਾਰਤੀ ਜਵਾਨ ਵੀ ਸ਼ਹੀਦ ਹੋਏ ਨੇ। ਭਾਰਤੀ ਨੇ ਇਹ ਵੀ ਕਿਹਾ ਕਿ 8 ਅਤੇ 9 ਮਈ ਦੀ ਰਾਤ ਨੂੰ 10:30 ਵਜੇ ਸਾਡੇ ਸ਼ਹਿਰਾਂ ਤੇ ਡਰੋਨ ਅਤੇ ਹਵਾਈ ਜਹਾਜ਼ਾਂ ਦਾ ਹਮਲਾ ਹੋਇਆ। ਸਾਡੇ ਜ਼ਿਆਦਾਤਰ ਹਮਲੇ ਅਸੀਂ ਉਹਨਾਂ ਦੇ ਨਾਕਾਮ ਕਰ ਦਿੱਤੇ। ਪਾਕਿਸਤਾਨ ਨੇ ਸਾਡੇ ਸੈਨਿਕ ਟਿਕਾਣਿਆਂ ਨੂੰ ਵੀ ਨਿਸ਼ਾਨਾ ਬਣਾਇਆ ਤਾਂ ਅਸੀਂ ਉਹਨਾਂ ਦੇ 11 ਸੈਨਿਕ ਟਿਕਾਣਿਆਂ ਤੇ ਜਵਾਬੀ ਹਮਲਾ ਕੀਤਾ। ਉਧਰ ਵਾਈਸ ਐਡਮਿਰਲ ਪ੍ਰਮੋਦ ਨੇ ਕਿਹਾ ਕਿ ਅਸੀਂ ਪਹਿਲਗਾਮ ਅਟੈਕ ਤੋਂ ਬਾਅਦ ਅਰਬ ਸਾਗਰ ਵਿੱਚ ਕਈ ਡਰਿੱਲਾਂ ਕੀਤੀਆਂ ਨੇ, ਹਥਿਆਰਾਂ ਦੀ ਚੈਕਿੰਗ ਕੀਤੀ। ਸਾਡੀ ਨੇਵੀ Pak ਦੀ ਹਰ ਮੂਵਮੈਂਟ ਤੇ ਨਜ਼ਰ ਰੱਖ ਰਹੀ ਸੀ। ਉਹਨਾਂ ਕੇ ਦੱਸ ਦਈਏ ਕਿ 12 ਮਈ ਦੀ ਦੁਪਹਿਰ 12 ਵਜੇ ਦੋਨਾਂ ਦੇਸ਼ਾਂ ਦੇ ਅੱਜ ਮਤਲਬ ਜਿਹੜੀ ਆ ਉਹ ਮੀਟਿੰਗ ਹੋਵੇਗੀ। ਉਧਰ ਇਹ ਵੀ ਕਿਹਾ ਗਿਆ ਤਿੰਨ ਵੱਡੇ ਅਫਸਰਾਂ ਵੱਲੋਂ, ਜਿਹੜੇ ਆਪਰੇਸ਼ਨ ਸਿੰਦੂਰ ਦੀਆਂ ਵੱਡੀਆਂ ਗੱਲਾਂ ਨੇ। ਪਹਿਲੀ ਕਿ ਅਗਰ ਪਾਕਿਸਤਾਨ ਨੇ ਫਿਰ ਕੋਈ ਗਲਤੀ ਕੀਤੀ ਤਾਂ ਫਿਰ ਅਸੀਂ ਵੱਡਾ ਪ੍ਰਹਾਰ ਕਰਾਂਗੇ। Pak ਨੇ 10 ਮਈ ਦੀ ਸ਼ਾਮ 7 ਵਜੇ ਸੀਜ਼ਫਾਇਰ ਤੋੜਤਾ ਸੀ। ਇਸ ਤੋਂ ਬਾਅਦ ਅਸੀਂ ਪਾਕਿਸਤਾਨ ਨੂੰ ਸੰਦੇਸ਼ ਭੇਜਿਆ, 11 ਮਈ ਦੀ ਰਾਤ ਤੱਕ ਇੰਤਜ਼ਾਰ ਕਰਾਂਗੇ, ਅੱਗੇ ਕੁਝ ਕੀਤਾ ਤਾਂ ਫਿਰ ਵੱਡਾ ਹਮਲਾ ਕਰਾਂਗੇ। ਦੂਜਾ ਵੱਡਾ ਮਸਲਾ ਕਿ ਸਾਡਾ ਮਕਸਦ ਟਾਰਗੇਟ ਹਿੱਟ ਕਰਨਾ ਸੀ, ਲਾਸ਼ਾਂ ਗਿਣਨਾ ਨਹੀਂ। Pak ਆਰਮੀ ਅਤੇ ਸਾਡੀ ਸੈਨਾ ਦੇ ਵਿਚਕਾਰ ਸੰਘਰਸ਼ ਹੋਇਆ, ਜਿਸ ਵਿੱਚ ਉਹਨਾਂ ਦੀ ਕੈਜੂਅਲਟੀ ਹੋਈ ਹੈ। ਅਸੀਂ ਅੰਕੜੇ ਨਹੀਂ ਦੱਸ ਪਾਵਾਂਗੇ, ਕਿਹੜੇ ਹਥਿਆਰਾਂ ਦਾ ਇਸਤੇਮਾਲ ਕੀਤਾ ਇਸ ਬਾਰੇ ਵੀ ਜਾਣਕਾਰੀ ਨਹੀਂ ਦੇਵਾਂਗੇ, ਲੇਕਿਨ ਜਿਸ ਚੀਜ਼ ਦਾ ਇਸਤੇਮਾਲ ਕੀਤਾ ਗਿਆ ਉਸ ਦਾ ਅਸੀਂ ਜੋ ਚਾਹਿਆ ਉਹ ਅਸਰ ਹੋਇਆ। ਸਾਡਾ ਮਕਸਦ ਆਪਣੇ ਟਾਰਗੇਟ ਨੂੰ ਹਿੱਟ ਕਰਨਾ ਸੀ, ਨਾ ਕਿ ਉਹਨਾਂ ਦੀਆਂ ਲਾਸ਼ਾਂ ਗਿਣਨਾ। ਇਸੇ ਦੌਰਾਨ ਕਿਹਾ ਗਿਆ ਕਿ ਪਾਕਿਸਤਾਨੀ ਜਹਾਜ਼ਾਂ ਨੇ ਸਾਡੀ ਸੀਮਾ ਵਿੱਚ ਵੜਨ ਦੀ ਕੋਸ਼ਿਸ਼ ਕੀਤੀ, ਅਸੀਂ ਉਹਨਾਂ ਨੂੰ ਹਵਾ ਦੇ ਵਿੱਚ ਹੀ ਮਾਰ ਸੁੱਟਿਆ, ਉਹਨਾਂ ਦੇ ਟੁਕੜੇ ਇਕੱਠੇ ਕੀਤੇ। ਨੰਬਰ ਸਾਨੂੰ ਪਤਾ ਨਹੀਂ, ਲੇਕਿਨ ਇੰਨਾ ਨਹੀਂ ਦੱਸ ਸਕਦੇ, ਪਰ ਉਸ ਤੇ ਟੈਕਨੀਕਲ ਐਨਾਲਿਸਿਸ ਕਰ ਰਹੇ ਹਾਂ। ਪਰ ਅਸੀਂ ਉਹਨਾਂ ਦੇ ਜਹਾਜ਼ ਵੀ ਡੇਗੇ ਨੇ, ਬਸ ਉਹ ਇੱਕ ਹਾਈਟੈਕ ਪਲੇਨ ਸੀ। ਚੌਥੀ ਉਹਨਾਂ ਵੱਡੀ ਗੱਲ ਕੀਤੀ ਆ ਕਿ ਜਿੱਥੋਂ ਤੱਕ ਸਾਡੇ ਜਹਾਜ਼ ਡਿੱਗਣ ਦੀ ਗੱਲ ਆ, ਵਿਦੇਸ਼ੀ ਮੀਡੀਆ ਵਿੱਚ ਗੱਲਾਂ ਹੋ ਰਹੀਆਂ ਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਯੁੱਧ ਵਿੱਚ ਤੇ ਨੁਕਸਾਨ ਹੁੰਦਾ ਹੀ ਹੈ, ਪਰ ਅਸੀਂ ਆਪਣਾ ਮਕਸਦ ਹਾਸਲ ਕਰ ਲਿਆ। ਕੀ ਨੁਕਸਾਨ ਹੋਇਆ ਇਸ ਤੇ ਚਰਚਾ ਨਹੀਂ ਕਰਨੀ ਚਾਹੀਦੀ, ਪਰ ਯੁੱਧ ਦੀ ਪ੍ਰਕਿਰਿਆ ਦੇ ਵਿੱਚ ਨੁਕਸਾਨ ਹੋ ਜਾਂਦਾ, ਕੁਝ ਕਹਿਣਾ ਉਲਟ ਅਸਰ ਪੈ ਸਕਦਾ। ਇਹ ਜ਼ਰੂਰ ਸਪਸ਼ਟ ਕਰਦੇ ਹਾਂ ਕਿ ਸਾਡੇ ਸਾਰੇ ਪਾਇਲਟ ਘਰ ਆ ਚੁੱਕੇ ਨੇ ਤੇ ਜਿਹੜੇ ਆਰਮੀ ਦੇ ਟਿਕਾਣੇ ਨੇ ਉਹ ਵੀ ਸੁਰੱਖਿਅਤ ਨੇ। ਪੰਜਵੀਂ ਵੱਡੀ ਗੱਲ ਜਿਹੜੀ ਆਖੀ ਗਈ ਸੀ ਤਿੰਨ ਵੱਡੇ ਅਫਸਰਾਂ ਵੱਲੋਂ ਕਿ ਜਿਹੜਾ 3-4 ਦਿਨ ਦੇ ਵਿੱਚ ਚੱਲ ਰਿਹਾ, ਇਹ ਕਿਸੇ ਯੁੱਧ ਤੋਂ ਘੱਟ ਨਹੀਂ ਸੀ। ਹੁਣ ਸਥਿਤੀ ਹਾਲੇ ਵੀ ਸਮਾਨਿਆ ਨਹੀਂ ਕਹਿ ਸਕਦੇ, ਹਰ ਰਾਤ ਘੁਸਪੈਠ ਨਹੀਂ ਹੁੰਦੀ। ਅਸੀਂ ਇਹ ਜਾਣਕਾਰੀ ਹੈ ਕਿ ਅੱਤਵਾਦੀਆਂ ਦੇ ਨਾਲ ਪਾਕਿਸਤਾਨੀ ਆਰਮੀ ਘੁਸਪੈਠ ਕਰ ਰਹੀ ਹੈ। ਸਾਡਾ ਕੰਮ ਸੀ ਉਹ ਅਸੀਂ ਕਰ ਦਿੱਤਾ। ਸਾਨੂੰ ਚਿੰਤਾ ਨਹੀਂ ਕਿ ਪਾਕਿਸਤਾਨ ਅੱਗੇ ਕੀ ਕਰੇਗਾ, ਸਾਨੂੰ ਤੇ ਇਹ ਪਤਾ ਕਿ ਅਸੀਂ ਕੀ ਕਰਾਂਗੇ ਤੇ ਸਾਡੇ ਕੋਲ ਪੂਰਾ ਪਲਾਨ ਤੇ ਪੂਰੇ ਮੁਕੰਮਲ ਤਿਆਰੀ ਹੈ। ਉਧਰ ਹੀ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਕਿਹਾ ਕਿ ਸਾਨੂੰ ਕੇਵਲ ਸੀਮਾ ਦੇ ਨੇੜੇ, ਬਿਲਕੁਲ ਜਿਹੜੇ ਸਰਹੱਦ ਦੇ ਬਿਲਕੁਲ ਨੇੜੇ ਆਰਮੀ ਦੇ ਟਿਕਾਣਿਆਂ ਤੇ ਨਹੀਂ ਕਾਰਵਾਈ ਅਸੀਂ ਕੀਤੀ ਪਾਕਿਸਤਾਨ ਦੇ, ਸਗੋਂ ਭਾਰਤੀ ਸੈਨਾਵਾਂ ਦੀ ਕੀਤੀ ਕਾਰਵਾਈ ਦੀ ਜਿਹੜੀ ਧਮਕ ਆ ਉਹ ਪਾਕਿਸਤਾਨ ਦੇ ਰਾਵਲਪਿੰਡੀ ਤੱਕ ਸੁਣੀ ਆ। ਜਿੱਥੇ ਪਾਕਿਸਤਾਨੀ ਫੌਜ ਦਾ ਹੈੱਡਕੁਆਟਰ ਹੈ, ਇਹ ਨਯਾ ਭਾਰਤ ਹੈ ਜੋ ਸਰਹੱਦ ਪਾਰ ਜਾ ਕੇ ਵੀ ਅੱਤਵਾਦ ਦਾ ਮੂੰਹ ਤੋੜਵਾਂ ਜਵਾਬ ਦਿੰਦਾ ਤੇ ਸਮਰੱਥ ਹੈ। ਰਾਜਨਾਥ ਸਿੰਘ ਨੇ ਲਖਨਊ ਦੇ ਵਿੱਚ ਇੱਕ ਬ੍ਰਹਮੋਸ ਸੁਪਰ ਸੋਨਿਕ ਕਰੂਜ਼ ਮਿਜ਼ਾਈਲ ਦੀ ਦੇਸ਼ ਦੀ ਸਭ ਤੋਂ ਵੱਡੀ ਇੰਟੀਗ੍ਰੇਸ਼ਨ ਅਤੇ ਟੈਸਟਿੰਗ ਯੂਨਿਟ ਦਾ ਉਦਘਾਟਨ ਕਰਨ ਉਪਰੰਤ ਗੱਲਬਾਤ ਆਖੀ ਸੀ। ਹੁਣ ਇਸ ਆਪਰੇਸ਼ਨ ਸਿੰਦੂਰ ਦੌਰਾਨ ਜਿਹੜੀਆਂ ਚਾਰ ਵੱਡੀਆਂ ਗੱਲਾਂ ਹੋਈਆਂ ਨੇ, ਇੱਕ ਆਪਰੇਸ਼ਨ ਸਿੰਦੂਰ ਦੇ ਤਹਿਤ ਐਟਮੀ ਹਥਿਆਰਾਂ ਤੇ ਲੈਸ ਭਾਰਤ ਪਾਕਿਸਤਾਨ ਦੇ ਵਿਚਕਾਰ ਜੰਗ ਵਿੱਚ ਵਾਰਫੇਅਰ ਦੇ ਕਈ ਤਰੀਕੇ ਪਹਿਲੀ ਵਾਰ ਸਾਹਮਣੇ ਆਏ ਨੇ। ਭਾਰਤੀ ਸੈਨਾ ਨੇ 21ਵੀਂ ਸਦੀ ਵਿੱਚ ਪਹਿਲੀ ਵਾਰ ਪਾਕਿਸਤਾਨ ਦੇ ਅੰਦਰ ਜਾ ਕੇ 500 ਕਿਲੋਮੀਟਰ ਤੱਕ ਏਅਰ ਸਟ੍ਰਾਈਕ ਕੀਤੀ। ਨੌ ਸੈਨਾ, ਮਤਲਬ ਜਲ ਸੈਨਾ ਵੀ ਲਗਾਤਾਰ ਸੀ ਕਵਰ ਦਿੰਦੀ ਰਹੀ ਹੈ। ਭਾਰਤ ਨੇ ਪਹਿਲੀ ਵਾਰ ਆਪਰੇਸ਼ਨ ਸਿੰਦੂਰ ਵਿੱਚ ਵੱਡੀ ਸੰਖਿਆ ਵਿੱਚ ਡਰੋਨ ਅਟੈਕ ਨੂੰ ਅੰਜਾਮ ਦਿੱਤਾ। ਇਹਨਾਂ ਵਿੱਚ ਨਾਗ ਸ਼ਸਤਰ 1 ਅਤੇ ਸਕਾਈ ਸਟ੍ਰਾਈਕਰ ਡਰੋਨ ਦਾ ਇਸਤੇਮਾਲ ਕੀਤਾ ਗਿਆ। ਇਹ ਡਰੋਨ ਸੈਲਫ ਡਿਸਟ੍ਰਕਟਿੰਗ ਅਤੇ ਅਟੈਕ ਵਾਰਫੇਅਰ ਵਾਲੇ ਨੇ, ਯਾਨੀ ਇਹ ਟਾਰਗੇਟ ਜਾ ਕੇ ਹਿੱਟ ਕਰਨ ਵਿੱਚ ਬੜੇ ਅਹਿਮ ਭੂਮਿਕਾ ਨਿਭਾਉਂਦੇ ਨੇ। ਔਰ ਦੂਜੀ, ਇਹ ਪਹਿਲੀ ਵਾਰ ਕਿ ਜਦ ਭਾਰਤ ਨੇ ਇੰਨੀ ਛੋਟੀ, ਮਤਲਬ 4 ਦਿਨ ਦੀ ਲੜਾਈ ਲੜੀ ਹੈ ਔਰ ਇਸ ਲੜਾਈ ਵਿੱਚ ਪਾਕਿਸਤਾਨ ਏਅਰ ਫੋਰਸ ਦੀ ਰੀੜ੍ਹ ਦੀ ਹੱਡੀ ਤੋੜ ਦਿੱਤੀ ਹੈ। 1965 ਦੀ ਲੜਾਈ 49 ਦਿਨ, 1971 ਦੀ ਲੜਾਈ 13 ਦਿਨ ਅਤੇ ਕਾਰਗਿਲ ਯੁੱਧ 15 ਦਿਨ ਚੱਲਿਆ ਸੀ। ਇਸ ਦੌਰਾਨ ਪਾਕਿਸਤਾਨ ਦੇ 9 ਅੱਤਵਾਦੀ ਟਿਕਾਣੇ ਅਤੇ 11 ਆਰਮੀ ਦੇ ਟਿਕਾਣਿਆਂ ਨੂੰ ਭਾਰਤੀ ਫੌਜਾਂ ਨੇ ਤਬਾਹ ਕੀਤਾ। ਭਾਰਤ ਨੇ 1971 ਯੁੱਧ ਦੇ ਬਾਅਦ ਪਹਿਲੀ ਵਾਰ ਪਾਕਿਸਤਾਨ ਦੇ ਪੰਜਾਬ ਦੇ ਅੰਦਰ ਜਾ ਕੇ ਵੱਡੀ ਸਟ੍ਰਾਈਕ ਕੀਤੀ ਹੈ। ਇਸ ਵਿੱਚ ਮੁਰੀਦਕੇ, ਰਫੀਕੀ, ਸਿਆਲਕੋਟ ਅਤੇ ਸੁੱਕਰ ਜੈਸੀ ਪਾਕਿਸਤਾਨ ਦੇ ਪੰਜਾਬ, ਜਿਸ ਨੂੰ ਲਹਿੰਦਾ ਪੰਜਾਬ ਕਹਿੰਦਾ, ਉੱਥੇ ਭਾਰਤੀ ਫੌਜਾਂ ਨੇ ਆਰਮੀ ਸਟ੍ਰਾਈਕ ਕੀਤੀ ਹੈ ਔਰ ਸਰਗੋਧਾ ਅਤੇ ਜਕੋਬਾਬਾਦ ਵਿੱਚ ਆਰਮੀ ਕੈਂਟ ਵੀ ਹਿੱਲ ਗਏ ਸਨ। ਔਰ ਅੱਜ 12 ਵਜੇ ਦੋਨਾਂ ਦੇਸ਼ਾਂ ਦੇ DGMO ਦੇ ਵਿਚਕਾਰ ਮੀਟਿੰਗ ਆ ਔਰ ਕਿਉਂਕਿ ਅੱਜ ਸੀਜ਼ਫਾਇਰ ਦੇ ਨੂੰ ਅੱਗੇ ਕੀ ਅੱਗੇ ਰਣਨੀਤੀ ਹੋਏਗੀ ਦੋਵਾਂ ਦੇਸ਼ਾਂ ਦੀ, ਕਿਉਂਕਿ USA ਵੱਲੋਂ ਵੀ ਭੂਮਿਕਾ ਨਿਭਾਉਂਦੇ ਹੋਏ ਸੀਜ਼ਫਾਇਰ ਦਾ ਐਲਾਨ ਕੀਤਾ ਸੀ। ਹਾਲਾਂਕਿ ਪਾਕਿਸਤਾਨ ਨੇ ਫਿਰ ਉਲੰਘਣਾ ਕੀਤੀ ਸੀ, ਲੇਕਿਨ ਅੱਜ ਦੁਪਹਿਰੇ 12 ਵਜੇ ਮੀਟਿੰਗ ਆ ਔਰ ਮੀਟਿੰਗ ਦੇ ਵਿੱਚ ਕੀ ਕੁਝ ਦੋਨੇ ਦੇਸ਼ ਫੈਸਲਾ ਲੈਂਦੇ ਨੇ, ਉਹ ਵੀ ਜਾਣਕਾਰੀ ਤੁਹਾਨੂੰ ਪਹੁੰਚਾਈ ਜਾਏਗੀ। ਲੇਕਿਨ ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਤੁਸੀਂ ਦੇਖਦੇ ਰਹੋ ABC Punjab. ਧੰਨਵਾਦ।